ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ ਵਿਚਾਰ ਕਰਦੇ ਹਾਂ ਕਿ Maya ਕੀ ਹੈ। Maya ਬਾਰੇ ਬਹੁਤ ਵਾਰ ਗੁਰਬਾਣੀ ਦੇ ਵਿੱਚ ਅਸੀਂ ਸੁਣਦੇ ਹਾਂ, ਪੜ੍ਹਦੇ ਹਾਂ ਤੇ ਆਮ ਬੋਲਚਾਲ ਦੀ ਭਾਸ਼ਾ ਵਿੱਚ ਅਸੀਂ Maya ਸਮਝਦੇ ਹਾਂ ਕਿ ਧਨ, ਜੋ ਸੰਸਾਰਿਕ ਧਨ ਹੈ, ਉਹ ਹੈ Maya। Gurbani ਦੇ ਅਨੁਸਾਰ ਹਰ ਇੱਕ ਚੀਜ਼ ਜੋ ਸਾਨੂੰ ਪਰਮੇਸ਼ਰ ਨਾਲੋਂ ਤੋੜਦੀ ਹੈ, ਵਿਛੋੜਦੀ ਹੈ, ਸਾਡੇ ਤੇ ਪਰਮੇਸ਼ਰ ਦੇ ਵਿੱਚ ਇੱਕ ਦੀਵਾਰ ਬਣਦੀ ਹੈ, ਉਹ ਹਰ ਇੱਕ ਚੀਜ਼ Maya ਹੈ। Maya ਬਾਰੇ ਮੇਰੇ ਪਾਤਸ਼ਾਹ ਗੁਰਬਾਣੀ ਵਿੱਚ ਕਹਿੰਦੇ ਨੇ, ਕਹਿੰਦੇ Maya ਮਮਤਾ ਮੋਹਣੀ, ਜਿਨ ਵਿਣ ਦੰਤਾਂ ਜਗ ਖਾਇਆ। ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਪਾਤਸ਼ਾਹ ਕਹਿੰਦੇ ਨੇ Maya ਮਮਤਾ ਮੋਹਣੀ, ਕਹਿੰਦੇ ਜਿਹੜੀ Maya ਦੀ ਮਮਤਾ ਬੜੀ ਚੰਗੀ ਲੱਗਦੀ ਹੈ ਜੀਵ ਨੂੰ, ਪਰ ਇਹ ਇਸ ਤਰ੍ਹਾਂ ਜਿਹਨੇ ਦੰਦਾਂ ਤੋਂ ਬਿਨਾਂ ਹੀ ਜੱਗ ਨੂੰ ਖਾ ਲਿਆ, ਜੱਗ ਨੂੰ ਇਸ ਸੰਸਾਰ ਸਮੁੰਦਰ ਵਿੱਚ ਡੁਬੋ ਲਿਆ। ਕਹਿੰਦੇ ਇਸ Maya ਨੇ ਪਰਮੇਸ਼ਰ ਨਾਲ ਮਿਲਾਪ ਨਹੀਂ ਹੋਣ ਦਿੰਦੀ। ਮਿਲਾਪ ਕਿਹਨਾਂ ਦਾ ਹੁੰਦਾ? ਕਹਿੰਦੇ ਮਨਮੁਖ ਖਾਧੇ, ਬਿਨਾਂ ਹੀ ਦੰਦਾਂ ਤੋਂ ਮਨਮੁਖਾਂ ਨੂੰ ਤੇ ਖਾ ਲੈਂਦੀ ਆ, ਉਹਨਾਂ ਦਾ ਜੀਵਨ ਡੁਬੋ ਦਿੰਦੀ ਹੈ। ਪਰ ਜੋ ਗੁਰੂ ਦੇ ਸਨਮੁਖ ਰਹਿੰਦੇ ਨੇ, ਜੋ ਸੱਚੇ ਦੇ ਨਾਮ ਵਿੱਚ ਚਿੱਤ ਜੋੜਦੇ ਨੇ, ਉਹ ਇਸ Maya ਦੇ ਜੰਜਾਲ ਵਿੱਚੋਂ ਨਿਕਲ ਜਾਂਦੇ ਨੇ। ਹਰ ਇੱਕ ਚੀਜ਼ ਉਹ Maya ਹੈ ਜੋ ਸਾਨੂੰ ਪਰਮੇਸ਼ਰ ਨਾਲੋਂ ਅਲੱਗ ਕਰਦੀ ਹੈ, ਸਾਡੇ ਤੇ ਪਰਮੇਸ਼ਰ ਦੇ ਵਿੱਚ ਦੀਵਾਰ ਬਣਦੀ ਹੈ। ਸਾਡਾ ਪਰਿਵਾਰ, ਸਾਡੀ ਆਸਾ ਤ੍ਰਿਸ਼ਨਾ, ਸਾਡੇ ਵਿਕਾਰ, ਧਨ ਪਦਾਰਥ, ਸਭ ਕੁਛ Maya ਹੈ ਜੋ ਸਾਨੂੰ ਸੰਸਾਰ ਨਾਲ ਤਾਂ ਜੋੜਦਾ ਹੈ ਪਰ ਨਿਰੰਕਾਰ ਨਾਲੋਂ ਤੋੜਦਾ ਹੈ। ਭਗਤ ਕਬੀਰ ਜੀ ਨੇ ਬਹੁਤ ਸੋਹਣਾ Maya ਬਾਰੇ, ਜੋ ਧਨ ਪਦਾਰਥ Maya ਹੈ, ਉਹਦੇ ਬਾਰੇ ਗੁਰਬਾਣੀ 'ਚ ਲਿਖਿਆ ਹੈ। ਭਗਤ ਜੀ ਕਹਿੰਦੇ, ਖਸਮ ਮਰੈ ਤੋ ਨਾਰ ਨਾ ਰੋਵੈ, ਉਸ ਰਖਵਾਰਾ ਔਰੋ ਹੋਵੈ। ਰਖਵਾਰੇ ਕਾ ਹੋਏ ਬਿਨਾਸ਼, ਆਗੈ ਨਰਕ ਈਹਾ ਭੋਗ ਬਿਲਾਸ।
ਏਕ ਸੁਹਾਗਨ ਜਗਤ ਪਿਆਰੀ, ਸਗਲੇ ਜੀ ਜੰਤ ਕੀ ਨਾਰੀ। ਰਹਾਉ। ਕਹਿੰਦੇ ਇਹ ਜੋ Maya ਰੂਪੀ ਇਸਤਰੀ ਆ, ਜਦੋਂ ਇਹਦਾ ਪਤੀ ਜੋ Maya ਦਾ ਮਾਲਕ ਹੈ ਉਹ ਮਰ ਜਾਂਦਾ, ਕਹਿੰਦੇ ਰੋਂਦੀ ਨਹੀਂ। ਕਿਉਂ ਨਹੀਂ ਰੋਂਦੀ? ਇਹਨੂੰ ਕੋਈ ਹੋਰ ਮਾਲਕ ਮਿਲ ਜਾਂਦਾ। ਜਿਸ ਤਰ੍ਹਾਂ ਹੁਣ ਪਿਤਾ ਦੀ ਮੌਤ ਹੋਈ ਤਾਂ ਉਹਦੀ Maya ਦਾ ਮਾਲਕ ਬਣ ਗਿਆ ਪੁੱਤਰ, ਉਹਨੂੰ ਤੇ ਮਾਲਕ ਮਿਲ ਗਿਆ ਨਾ, ਉਹ ਰੋਂਦੀ ਨਹੀਂ, ਉਹ ਸਦਾ ਸੁਹਾਗਣ ਰਹਿੰਦੀ ਆ, ਕਿਉਂਕਿ ਉਹਨੂੰ ਕੋਈ ਨਾ ਕੋਈ ਮਾਲਕ ਮਿਲ ਜਾਂਦਾ। ਕਹਿੰਦੇ ਇਹ ਜੋ Maya ਹੈ, ਸੰਤ ਕੋ ਬਿਖ ਬਿਗਸੈ ਸੰਸਾਰ। ਸੰਤ ਨੂੰ ਤਾਂ ਕਹਿੰਦੇ ਇਹ Maya ਵਿਉ ਵਰਗੀ ਲੱਗਦੀ ਆ, ਪਰ ਜੋ ਅਸਲੀ ਸੰਤ ਨੇ, ਜਿਹੜਾ ਸੰਸਾਰ ਹੈ ਉਹ Maya ਨੂੰ ਦੇਖ ਕੇ ਖਿੜਦਾ ਹੈ, Maya ਨੂੰ ਚਾਹੁੰਦਾ ਹੈ। ਕਹਿੰਦੇ ਸੰਤ ਕੀ ਠਿਠਕੀ ਫਿਰੈ ਵਿਚਾਰੀ। ਸੰਤ ਕਹਿੰਦੇ ਇਹਨੂੰ ਲਾਹ ਕੇ ਪਰੇ ਮਾਰਦੇ ਨੇ। ਸੰਤ ਭਾਗ ਉਹ ਪਾਛੈ ਪਰੈ, ਗੁਰ ਪ੍ਰਸਾਦੀ ਮਾਰੋਂ ਡਰੈ। ਸੰਤ ਦੇ ਪਿੱਛੇ ਭੱਜਣ ਤੋਂ ਕਹਿੰਦੇ ਡਰਦੀ ਆ, ਕਿਉਂਕਿ ਸੰਤ ਤੇ ਗੁਰੂ ਦੀ ਮਿਹਰ ਹੁੰਦੀ ਆ ਕਿ ਮੇਰੇ ਉੱਤੇ ਗੁਰੂ ਦੀ ਆ ਨਾ ਲੱਗ ਜਾਏ Maya ਤੇ। Maya ਡਰਦੀ ਆ ਗੁਰੂ ਤੋਂ। ਵਾਹਿਗੁਰੂ ਜੀ। ਫਿਰ ਭਗਤ ਜੀ ਆਪਣੇ ਬਾਰੇ ਕਹਿੰਦੇ ਨੇ, ਹਮ ਕੋ ਦ੍ਰਿਸ਼ਟ ਪਰੈ ਤ੍ਰਖ ਡਾਇਣ। ਕਹਿੰਦੇ ਸਾਨੂੰ Maya ਡਾਇਣ ਵਾਂਗੂ ਲੱਗਦੀ ਆ। ਹਮ ਤਿਸ ਕਾ ਬਹੁ ਜਾਣਿਆ ਭਿਓ, ਜਬ ਹੁਏ ਕਿਰਪਾਲ ਮਿਲੇ ਗੁਰਦੇਓ। ਕਹਿੰਦੇ ਜਦੋਂ ਤੋਂ ਗੁਰੂ ਨੇ ਮੇਰੇ ਤੇ ਮਿਹਰ ਕੀਤੀ ਆ, ਗੁਰੂ ਨਾਲ ਮਿਲਾਪ ਹੋਇਆ, ਕਹਿੰਦੇ ਸਾਨੂੰ Maya ਦਾ ਭੇਦ ਪਤਾ ਲੱਗ ਗਿਆ। ਕਹੋ ਕਬੀਰ ਅਬ ਬਾਹਰ ਪਰੀ, ਸੰਸਾਰੈ ਕੈ ਆਂਚਲ ਲਰੀ। ਕਹਿੰਦੇ ਕਹਿੰਦੇ ਹੁਣ ਕਬੀਰ ਦੇ ਪਿੱਛੋਂ ਤਾਂ ਇਹ ਭੱਜ ਗਈ ਆ, ਪਰ ਸੰਸਾਰ ਦੇ ਅਜੇ ਪਿੱਛੇ ਲੜ ਲੱਗੀ ਹੋਈ ਆ। ਕੋਈ ਵੀ ਉਹ ਚੀਜ਼ ਜੋ ਸਾਨੂੰ ਪਰਮੇਸ਼ਰ ਨੂੰ ਮਿਲਣ ਤੋਂ ਰੋਕਦੀ ਹੈ, ਉਹ Maya ਹੈ। ਜੋ ਸਾਡੇ ਆਲੇ ਦੁਆਲੇ ਜੰਜਾਲ ਨੇ, ਪਰਿਵਾਰ ਦੇ, ਮੋਹ ਦੇ, ਵਿਕਾਰਾਂ ਦੇ, ਤ੍ਰਿਸ਼ਨਾ ਦੇ, ਧਨ ਦੌਲਤ ਦੇ, ਇਹ ਸਭ Maya ਹੈ।
ਗੁਰਬਾਣੀ ਵਿੱਚ ਇਹ ਵੀ ਹੈ ਕਿ ਜੋ ਨਾਮ ਦੇ ਨਾਲ ਜੁੜ ਜਾਂਦੇ ਨੇ, ਉਹ ਇਸ ਮਾਇਆ ਦੇ ਵਿੱਚ ਵਿਚਰਦਿਆਂ ਵੀ ਨਿਰਲੇਪ ਰਹਿੰਦੇ ਨੇ। ਸਿਰਫ ਮਾਇਆ ਨਾਲ ਇੰਨਾ ਕੁ ਵਾਸਤਾ ਰੱਖਦੇ ਨੇ ਜੋ ਇਸ ਸੰਸਾਰ ਦੀ ਕਾਰ ਚਲਾਉਣ ਲਈ ਜ਼ਰੂਰੀ ਆ, ਇਸ ਤੋਂ ਜ਼ਿਆਦਾ ਨਹੀਂ। ਜਿਸ ਤਰ੍ਹਾਂ ਕਮਲ ਦਾ ਫੁੱਲ ਚਿੱਕੜ ਦੇ ਵਿੱਚ ਉੱਗਦਾ ਹੈ ਪਰ ਉੱਚਾ ਉੱਠਿਆ ਰਹਿੰਦਾ ਹੈ, ਇਸ ਤਰ੍ਹਾਂ ਹੀ ਉਹ ਗੁਰਮੁਖ ਪਿਆਰੇ ਨੇ ਜੋ ਸੰਸਾਰ ਵਿੱਚ ਰਹਿੰਦਿਆਂ ਮਾਇਆ ਵੱਲੋਂ ਨਿਰਲੇਪ ਹੋਏ ਰਹਿੰਦੇ ਨੇ। ਇਹ ਮਾਇਆ ਵੱਲੋਂ ਜਿਹੜੀ ਨਿਰਲੇਪਤਾ ਹੈ, ਉਹੀ ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਪਾਉਂਦੀ ਹੈ, ਉਹੀ ਪਰਮੇਸ਼ਰ ਦਾ ਆਨੰਦ ਦਿਵਾਉਂਦੀ ਹੈ। ਹਾਂਜੀ ਸੰਗਤ ਜੀ, ਫਿਰ ਇਸ ਮਾਇਆ ਤੋਂ ਬਚਣ ਲਈ ਅਸੀਂ ਉਸ ਡਾਢੇ ਅੱਗੇ ਹੀ ਅਰਦਾਸ ਕਰੀਏ ਕਿ ਸਾਨੂੰ ਆਪਣੇ ਚਰਨਾਂ ਦੀ ਪ੍ਰੀਤ ਬਖਸ਼, ਆਪਣੇ ਨਾਮ ਦੀ ਦਾਤ ਬਖਸ਼। ਇਸ ਮਾਇਆ ਤੋਂ ਛੁਟਕਾਰਾ ਹੋਵੇ, ਫੇਰ ਹੀ ਇਹ ਸੰਸਾਰ ਰੂਪੀ ਭਵਜਲ ਤਰਿਆ ਜਾ ਸਕਦਾ, ਮਨੁੱਖਾ ਜੀਵਨ ਸਫਲ ਹੋ ਸਕਦਾ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।